NGO ਦੇ ਮੁੱਖ ਸੇਵਾਦਾਰ ਸੁਖਜੀਤ ਸਿੰਘ ਨੇ ਅੱਜ Hoshiarpur ਵਿਖੇ ਆਏ ਇੱਕ ਗਰੀਬ ਪਰਿਵਾਰ ਰਾਮ ਪ੍ਰਕਾਸ਼ ਕਾਫੀ ਲੰਮੇ ਸਮੇਂ ਤੋਂ ਬਿਮਾਰੀ ਨਾਲ ਲੜ ਰਹੇ ਸਨ। ਜਦੋਂ NGO ਨੂੰ ਪਤਾ ਲੱਗਾ ਤਾਂ ਤੁਰੰਤ ਪਰਿਵਾਰ ਦੇ ਘਰ Rahimpur ਵਿਖੇ ਪਹੁੰਚੇ। ਜਦੋਂ ਪਰਿਵਾਰ ਦਾ ਦੁੱਖ ਸੁਣਿਆ ਤਾਂ ਮਨ ਬਹੁਤ ਦੁਖੀ ਹੋਇਆ। NGO ਦੇ ਮੁੱਖ ਸੇਵਾਦਾਰ ਸੁਖਜੀਤ ਸਿੰਘ ਨੇ ਘਰ 'ਚੋਂ ਵਰਤਣ ਕਰਨ ਵਾਲਾ ਰਾਸ਼ਨ ਖਰੀਦ ਕੇ ਦਿੱਤਾ ਅਤੇ ਇਲਾਜ ਕਰਵਾਉਣ ਦਾ ਭਰੋਸਾ ਵੀ ਦਿੱਤਾ। ਭਾਈ ਸੁਖਜੀਤ ਸਿੰਘ ਨੇ ਕਿਹਾ ਕਿ ਮਨੁੱਖਤਾ ਦੀ ਸੇਵਾ ਲਈ NGO ਹਮੇਸ਼ਾ ਗਰੀਬ ਲੋਕਾਂ ਦੀ ਸੇਵਾ 'ਚ ਹਾਜ਼ਰ ਹੈ।
ਅੱਜ ਮਹੱਲਾ Rahimpur ਵਿਖੇ ਅ, ਇੱਕ ਇਨਸਾਨ ਜਾਂ ਜੋ ਲਗਾਤਾਰ ਬਿਮਾਰੀ ਦੀ ਦਲਦਲ ਦੇ ਵਿੱਚ ਫਸਿਆ ਹੋਇਆ, NGO ਦੇ ਸਾਡੇ ਵੀਰ ਸੁਰਜੀਤ ਭਾਜੀ ਨੇ ਆਏ ਆ। ਅ, ਸਰ, ਅੱਜ ਜਿਹੜੇ ਤੁਸੀਂ Rahimpur ਵਿਖੇ ਆਏ ਆ ਤੇ ਕਾਫੀ ਜਿਹੜੇ ਪੀੜਤ ਆ ਜਿਹੜੇ ਬਿਮਾਰੀ ਤੋਂ ਲੜ ਰਹੇ ਆ, ਕੀ ਕਹਿਣਾ ਚਾਹੋਗੇ ਸਰ ਤੁਸੀਂ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ Rahimpur, ਜ਼ਿਲ੍ਹਾ Hoshiarpur ਵਿਖੇ ਦਸਵੰਧ ਗਰੀਬਾਂ ਦੀ NGO Punjab ਤੋਂ ਦਾਸ ਸੁਖਜੀਤ ਸਿੰਘ ਮੁੱਖ ਸੇਵਾਦਾਰ, ਇਹ ਵੀਰ ਬਾਰੇ ਸਾਨੂੰ ਪਤਾ ਲੱਗਾ ਸੀਗਾ ਤਾਂ ਅਸੀਂ ਤੁਰੰਤ ਕਾਰਵਾਈ ਕਰਦੇ ਹੋਏ ਅੱਜ ਪਹੁੰਚੇ ਆ ਤੇ ਇਹਨਾਂ ਦਾ ਇਲਾਜ ਜਿਹੜਾ ਆ ਵੱਖ-ਵੱਖ ਹਸਪਤਾਲਾਂ ਜਿਨ੍ਹਾਂ ਨੇ ਪਰਿਵਾਰ ਨੇ ਕਰਾਇਆ, ਤੇ ਬਾਕੀ ਅਸੀਂ ਵੀ ਕੋਸ਼ਿਸ਼ ਕਰਾਂਗੇ ਵੀ ਜੇ ਇਹ ਸਾਰੇ ਡਾਕਟਰਾਂ ਨੂੰ ਦਿਖਾ ਕੇ ਇਹਨਾਂ ਦੀਆਂ ਰਿਪੋਰਟਾਂ ਵਗੈਰਾ ਵੀ ਇਹਨਾਂ ਨੂੰ ਕੀ ਮੁਸ਼ਕਲ ਆ। ਮੁਸ਼ਕਲ ਗੰਭੀਰ ਆ, ਹਨਾ। ਸਾਰਾ ਤੁਸੀਂ ਦੇਖ ਸਕਦੇ ਆ, ਸਿਰ ਪੈਰ ਮਤਲਬ ਕਿੱਦਾਂ ਹੱਥ ਪੈਰ ਗਲੇ ਪਏ, ਹਨਾ। ਤੇ ਬਾਕੀ ਅਸੀਂ ਪਰਿਵਾਰ ਤੱਕ ਵੀ ਮਦਦ ਕਰਾਂਗੇ ਜੋ ਪਰਿਵਾਰ ਦੀ ਹੋ ਸਕਦੀ ਹੈ ਨਾ। ਉਹਨਾਂ ਨੂੰ ਮਹੀਨਾ ਵਾਰ ਰਾਸ਼ਨ ਵਗੈਰਾ ਦੇਵਾਂਗੇ, ਕਿਉਂਕਿ ਹੋਰ ਪਰਿਵਾਰ 'ਚ ਕਮਾਉਣ ਵਾਲਾ ਕੋਈ ਨਹੀਂ ਹੈਗਾ, ਹਨਾ। ਇਹ ਹਸਬੈਂਡ ਵਾਈਫ ਹੀ ਆ ਦੋਨੇ ਹੀ ਤੇ ਰਹਿੰਦੇ ਵੀ ਕਿਰਾਏ ਦੇ ਮਕਾਨ ਤੇ ਹੀ ਆ, ਹਨਾ। ਤੇ ਸਾਡੇ ਤੋਂ ਜਿੰਨੀ ਵੀ ਹੋ ਸਕੇ ਦਸਵੰਧ ਗਰੀਬਾਂ ਦੀ NGO ਵੱਲੋਂ ਅਸੀਂ ਵੱਧ ਤੋਂ ਵੱਧ ਕੋਸ਼ਿਸ਼ ਕਰਾਂਗੇ।
ਤੇ ਸਰ, ਜਿਸ ਤਰ੍ਹਾਂ ਹੁਣ ਐਨ ਆਰ I ਕਾਫੀ ਜਿਹੜੇ ਅ, ਸਹਿਯੋਗ ਕਰਦੇ ਆ ਤੇ ਉਹਨਾਂ ਨੂੰ ਤੁਸੀਂ ਕੀ ਅਪੀਲ ਕਰਨਾ ਚਾਹੋਗੇ ਕਿ NGO ਨੂੰ ਵੱਧ ਤੋਂ ਵੱਧ ਜਿਹੜਾ ਸਮਰਥਨ ਦੇਣਾ ਚਾਹੀਦਾ ਕਿ ਇਸ ਤਰ੍ਹਾਂ ਦੇ ਇਨਸਾਨ ਜਿਹੜੇ ਆ ਬਿਮਾਰੀ ਦੀ ਦਲਦਲ ਵਿੱਚ ਫਸੇ ਹੋਏ ਆ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਸਰ?
ਉੱਦਾਂ ਤਾਂ ਧੰਨ ਧੰਨ ਸ਼ਹੀਦ ਬਾਬਾ ਮਤੀ ਸਾਹਿਬ ਜੀ ਦੀ ਬੜੀ ਕਿਰਪਾ ਆ, ਐਨ ਆਰ I ਭਰਾਵਾਂ ਨੂੰ ਕਹਿਣਾ ਨਹੀਂ ਪੈਂਦਾ, ਬਸ ਜਦੋਂ ਇਦਾਂ ਦੀ ਵੀਡੀਓ ਦੇਖਦੇ ਆ ਦਸਵੰਧ ਆਪੇ ਭੇਜ ਦਿੰਦੇ ਆ, ਹਨਾ। ਤੇ ਇਹ ਬਹੁਤ ਸੀਰੀਅਸ ਕੇਸ ਆ ਇਹਨਾਂ ਦੇ, ਕਿਉਂਕਿ ਇਹਨਾਂ ਦੇ ਉੱਪਰ ਕਾਫੀ ਖਰਚਾ ਆਉਣਾ ਇਹਨਾਂ ਦੇ ਇਲਾਜ ਲਈ। ਤੇ ਅਸੀਂ ਤਾਂ ਕੋਸ਼ਿਸ਼ ਕਰਾਂਗੇ, ਮਹਾਰਾਜ ਅੱਗੇ ਅਰਦਾਸ ਬੇਨਤੀ ਵੀ ਕਰਾਂਗੇ ਵੀ ਇਹ ਠੀਕ ਹੋਣ। ਐਨ ਆਰ ਆਈਆਂ ਦਾ ਬਹੁਤ ਧੰਨਵਾਦ ਹੈ, ਉਹਨਾਂ ਦਾ ਪਹਿਲਾਂ ਹੀ ਬੜਾ ਧੰਨਵਾਦ ਹੈ ਕਿ ਉਹ ਸਾਰਾ ਪੈਸਾ ਭੇਜਦੇ ਆ, ਇਹ ਸਾਰੇ ਕਾਰਜ ਉਹਨਾਂ ਦੇ ਕਰਕੇ ਹੁੰਦੇ ਆ। ਤੇ ਅਸੀਂ ਫਿਰ ਵੀ ਸੰਗਤ ਨੂੰ ਅਪੀਲ ਕਰਦੇ ਆ, ਜੇ ਕੋਈ ਸਹਿਯੋਗ ਕਰਨਾ ਚਾਹੁੰਦਾ ਪਰਿਵਾਰ ਨਾਲ ਸਿੱਧਾ ਕਰ ਸਕਦਾ ਆ। Rahimpur ਪਿੰਡ ਆ, ਸਬਜ਼ੀ ਮੰਡੀ ਦੇ ਨਜ਼ਦੀਕ ਆ Hoshiarpur, ਤੇ ਸਿੱਧੀ ਵੀ ਕਰ ਸਕਦਾ, ਕੋਈ ਜ਼ਰੂਰੀ ਨਹੀਂ ਵੀ ਸਾਨੂੰ ਹੀ ਪੈਸਾ ਦੇਣਾ, ਅਸੀਂ ਪਰਿਵਾਰ ਦੀ ਮਦਦ ਕਰ ਸਕਦੇ ਆ।
ਸੋ ਬਹੁਤ ਬਹੁਤ ਧੰਨਵਾਦ। ਸਾਡੇ ਵੀਰ NGO ਤੋਂ ਅ, ਆਦਮਪੁਰ ਤੋਂ ਆਏ ਆ ਭਾਜੀ ਨੇ, ਉਹਨਾਂ ਨੇ ਅ, ਦੇਖਿਆ ਪੀੜਤ ਪਰਿਵਾਰ ਦਾ ਜਿਹੜਾ ਕਿਸ ਤਰ੍ਹਾਂ ਮੁਸ਼ਕਲਾਂ ਦੇ ਵਿੱਚ ਫਸੇ ਹੋਏ ਆ, ਉਹਨਾਂ ਨੂੰ ਰਾਸ਼ਨ ਪਾਣੀ ਦਾ ਜੀ। ਹਾਂਜੀ ਆਂਟੀ ਜੀ, ਅੱਜ NGO ਦੇ ਭਾਈ ਉਹਨੇ ਸੁਖਜੀਤ ਹੁਣੀ ਆਏ ਆ ਤੁਹਾਡੇ ਪਰਿਵਾਰ ਨੂੰ ਮਦਦ ਵਾਸਤੇ, ਤੇ ਕੀ ਕਹਿਣਾ ਚਾਹੋਗੇ ਉਹਨਾਂ ਨੂੰ?
ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ, ਸ਼ੁਕਰੀਆ ਕਰਦੀ ਹਾਂ ਕਿ ਜੋ ਮੇਰੀ ਪ੍ਰੋਬਲਮ ਮੇਰੇ ਘਰ ਦੀ ਦੇਖੀ ਇਹਨਾਂ ਨੇ, ਹਾਲਾਤ ਜੋ ਮੇਰੇ ਹਸਬੈਂਡ ਦੇ ਦੇਖੇ ਆ, ਉਹ ਇਹਨਾਂ ਨੂੰ ਗੁਰੂ ਨਾਨਕ ਮਿਸ਼ਨ ਤੋਂ ਸਾਰਾ ਜਵਾਬ ਦਿੱਤਾ ਸੀ। ਮੈਂ ਬੜੀ ਮਿਹਨਤ ਦੇ ਨਾਲ ਆਪਣਾ ਘਰ ਦਾ ਚਲਾਉਂਦੀ ਹਾਂ। ਇਹ ਬਾਬਾ ਜੀ ਨੇ ਮੇਰਾ ਸਾਥ ਦਿੱਤਾ ਆਣ ਕੇ ਬਹੁਤ ਜ਼ਿਆਦਾ।
ਮੈਂ ਇਹਨਾਂ ਦਾ ਬਹੁਤ ਧੰਨਵਾਦ ਕਰਦੀ।
ਤੇ ਆਂਟੀ ਜੀ, ਕੀ ਪ੍ਰੋਬਲਮ ਕੀ ਸੀਗੀ ਆਪਣੇ ਹਸਬੈਂਡ ਨੂੰ ਤੁਹਾਡੇ?
ਇਹਨਾਂ ਨੂੰ ਤਿੰਨ ਅਟੈਕ ਹੋ ਗਏ, ਉਹ ਇੱਕ ਬ੍ਰੇਨ ਦਾ ਹੋ ਗਿਆ, ਇੱਕ ਪਾਸੇ ਦਾ ਹੋ ਗਿਆ ਤੇ ਇੱਕ ਹੋ ਗਿਆ ਸੀ ਨਾ ਜ਼ੁਬਾਨ।
jan punjabi news ਤੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ YouTube channel ਨੂੰ
ਸਬਸਕ੍ਰਾਈਬਰ ਕਰੋ ਤੇ ਘੰਟੀ ਦਾ ਬਟਨ ਆਲ ਤੇ ਕਰੋ।
ਸ਼ੇਅਰ।